ਸੀਐਮ ਸਰ, ਤੁਸੀਂ ਪ- ਪਾਣੀ ਬਚਾਉਣ ਦੀ ਗੱਲ ਕਰਦੇ ਹੋ ਜੀ। ਅ, ਪਿਛਲੇ ਸਾਲ ਇੱਕ ਸੌ ਛੱਬੀ ਝੋਨਾ ਸਰਕਾਰ ਨੇ ਕਿਹਾ ਸੀ ਲਾਉਣ ਨੂੰ, ਤਾਂ ਬਹੁਤ ਸਾਰੇ ਕਿਸਾਨ ਇੱਕ ਸੌ ਛੱਬੀ ਲਾਇਆਗਾ, ਪਰ ਐਤਕੀ ਜਦੋਂ ਅ, ਨਮੀ ਉਹਦੇ ਵਿੱਚ ਜ਼ਿਆਦਾ ਹੁੰਦੀ ਹੈ, ਸ਼ੈਲਰ ਮਾਲਕ ਨਹੀਂ ਚੱਕਦਾ, ਤਾਂ ਐਤਕੀ ਕਿਸਾਨ ਕਿਹੜਾ ਲਾਉ?
ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਬੀਜ।
ਠੀਕ ਹੈ ਜੀ। ਤਾਂ ਕਿਸਾਨ ਫਿਰ ਫਿਰ ਫੂਸੇ ਤੇ ਆਉਣਗੇ?
ਨਹੀਂ, ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ P R one twenty-six, one twenty-seven, one twenty-eight, one twenty-nine, ਉਹਨੂੰ ਅਸੀਂ ਚੱਕਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਵੀ ਇਸ ਵਾਰ ਅਸੀਂ ਅਹ, ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ, ਉਹ ਪਹਿਲਾਂ ਸੋਲਾਂ ਸਤਾਰਾਂ ਜੂਨ ਤੱਕ ਚਲੀ ਜਾਂਦੀ ਸੀ।
ਜੀ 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 ਜੀ
ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ, ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਅਹ, ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ ਅਠਾਰਾਂ ਪਰਸੈਂਟ ਹੈ ਐਫ ਸੀ ਆਈ ਦਾ ਜਿਹੜਾ ਸਟੈਂਡਰਡ, ਉਦੋਂ ਅਠਾਰਾਂ ਪਰਸੈਂਟ ਰਹਿ ਹੀ ਨਹੀਂ ਸਕਦਾ, ਹੈਨਾ?
ਲੇਟ ਹੋ ਜਾਂਦੀ। ਹੂੰ ਨਮੀ।
ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਜਿਹੜਾ ਝੋਨੇ ਦੀ ਸੀਜ਼ਨ ਦਾ।
ਇਹਦੇ ਨਾਲ ਪਾਣੀ ਵੇਸਟ ਨਹੀਂ ਜ਼ਿਆਦਾ ਹੋਊਗਾ ਜੀ ਇੱਕ ਜੂਨ ਨਾਲ?
ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ, ਅਸੀਂ ਨਹਿਰਾਂ ਦੇ ਉੱਪਰ ਜਿਹੜੇ ਨੇ ਖਾਲ ਕੱਢਤੇ ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ।
ਪਰ ਬਿਜਲੀ ਇੱਕ ਜੂਨ ਨੂੰ ਬਿਜਲੀ ਆਉਣ ਲੱਗ ਜੂ?
ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ, ਛੇ ਛੇ ਜ਼ਿਲ੍ਹਿਆਂ ਦੇ ਚਾਰ ਅਹ, ਬਣਾਵਾਂਗੇ ਅਹ, ਆਪਣਾ ਜ਼ੋਨ, ਤੇ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣਗੇ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ।
ਹੂੰ ਜੀ। ਸਿੱਧੀ ਬਿਜਾਈ ਲਈ ਪੈਸੇ ਵਧਾ ਰਹੇ ਹੋ ਜੀ?
ਦੀ ਗੱਲ ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ, ਕਾਫੀ ਲੰਬਾ ਮਸਲਾ ਹੈਗਾ, ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ, ਪਰ ਇਸ ਚੀਜ਼ ਦਾ ਹੱਲ ਕੋਈ ਮੁਲਾਕਾਤ ਹੋਈ ਹੈ ਕੇਂਦਰ ਨਾਲ?
ਦੇਖੋ ਜੀ, ਜ- ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ। ਆ ਚਾਰ ਮਈ ਨੂੰ ਉਹਨਾਂ ਦੀ ਮੀਟਿੰਗ ਹੈ, ਅਸੀਂ ਚੰਡੀਗੜ੍ਹ ਹੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਨੇ, ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਤਿਆਰ ਨੇ।
ਸਰ, ਸਿੱਧੀ ਬਿਜਾਈ ਲਈ ਪੈਸੇ ਵਧਾਏ ਜਾਣਗੇ ਜਾਂ ਉਨੇ ਹੀ ਰੱਖੇ ਜਾਣਗੇ?
ਪੰਦਰਾਂ ਸੌ ਰੁਪਈਆ ਹੈਗਾ ਪਹਿਲਾਂ ਆਲਰੇਡੀ, ਉਹ ਉਹ ਜਿਹੜਾ ਕੋਈ ਸਿੱਧੀ ਬਿਜਾਈ ਕਰੂਗਾ ਪੰਦਰਾਂ ਸੌ।
ਠੀਕ ਹੈ ਜੀ। ਠੀਕ।